ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ can Tv Punjabi, ਮੈਂ ਹਾਂ ਰਵਿੰਦਰ ਸਿੰਘ ਬੱਦਨ। ਤੁਸੀਂ ਤਸਵੀਰਾਂ ਦੇਖੀਆਂ ਨੇ, ਸੀਸੀਟੀਵੀ ਵੀਡੀਓ ਦੇਖੀ ਹੈ, ਜਿਵੇਂ ਇੱਕ ਮੰਡੀਰ ਨੇ ਇਕੱਠਿਆਂ ਹੋ ਕੇ ਇੱਕ ਦੁਕਾਨਦਾਰ ਦੇ ਉੱਤੇ ਹਮਲਾ ਕੀਤਾ ਹੈ ਕਿਸੇ ਤੇਜ਼ਧਾਰ ਹਥਿਆਰ ਦੇ ਨਾਲ। ਸਭ ਤੋਂ ਪਹਿਲਾਂ ਆਉਂਦਿਆਂ ਹੀ ਬਾਂਹ ਦੇ ਉੱਤੇ ਵਾਰ ਕੀਤਾ ਜਾਂਦਾ ਹੈ। ਇਸ ਤੋਂ ਇਹ ਸਾਫ਼ ਹੋ ਜਾਂਦਾ ਹੈ ਕਿ ਇਹ ਮੰਡੀਰ ਨੂੰ ਕਿਸੇ ਦਾ ਖੌਫ ਨਹੀਂ ਹੈ ਤੇ ਸਵਾਲ ਵੀ ਹੈ ਕਿ ਕਿਉਂ ਨਹੀਂ ਹੈ, ਕਿ ਹੁਣ ਪੁਲਿਸ ਦੀ ਜੋ ਕਾਰਵਾਈਆਂ ਨੇ ਜਾਂ ਪੰਜਾਬ ਸਰਕਾਰ ਦੀਆਂ ਜੋ ਕਾਰਵਾਈਆਂ ਨੇ ਉਹ ਇੰਨੀਆਂ ਕੁ ਢਿੱਲੀਆਂ ਨੇ ਕਿ ਲੋਕ ਹੁਣ ਬੇਖੌਫ ਹੋ ਕੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਜਲੰਧਰ ਦੀ ਇਹ ਸਾਰੀ ਘਟਨਾ ਹੈ। ਜਲੰਧਰ ਦੇ ਬੱਸ ਸਟੈਂਡ ਦੇ ਨਜ਼ਦੀਕ ਇੱਕ ਵਿਅਕਤੀ ਆਪਣਾ ਹੋਟਲ ਚਲਾ ਰਿਹਾ, ਢਾਬਾ ਚਲਾ ਰਿਹਾ ਹੈ। ਉੱਥੇ ਮੰਡੀਰ ਆਉਂਦੀ ਹੈ, ਸੱਤ ਅੱਠ ਮੁੰਡੇ ਇਕੱਠੇ ਹੋ ਕੇ ਆਉਂਦੇ ਨੇ, ਉਹਨਾਂ ਵੱਲੋਂ ਢਾਬੇ ਦੇ ਮਾਲਕ ਦੇ ਉੱਤੇ ਆਉਂਦਿਆਂ ਹੀ ਵਾਰ ਕਰ ਦਿੱਤੇ ਨੇ। ਢਾਬਾ ਮਾਲਕ ਦਾ ਕਹਿਣਾ ਹੈ ਕਿ ਕੁਝ ਦਿਨ ਪਹਿਲਾਂ ਢਾਬੇ ਦੇ ਉੱਤੇ ਬਹਿਸ ਬਸਈਆ ਹੋਇਆ ਸੀ, ਕਿਸੇ ਗੱਲ ਨੂੰ ਲੈ ਕੇ ਸ਼ਬਦੀ ਜੰਗ ਸ਼ੁਰੂ ਹੋਈ, ਬੋਲ ਬਲਈਆ ਹੋਇਆ, ਉਸ ਤੋਂ ਬਾਅਦ ਫੋਨ ਦੇ ਉੱਤੇ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ, ਪਰ ਉਸ ਢਾਬੇ ਮਾਲਕ ਨੇ ਉਹਨਾਂ ਧਮਕੀਆਂ ਨੂੰ ਅਣਗੌਲਿਆ ਕੀਤਾ। ਪਰ ਜਿਨ੍ਹਾਂ ਨੇ ਧਮਕੀਆਂ ਦਿੱਤੀਆਂ ਸੀ ਉਹ ਆਪਣੇ ਆਪ ਦੇ ਵਿੱਚ ਇੰਨੇ ਪੱਕੇ ਸੀ ਕਿ ਉਹਨਾਂ ਨੇ ਜੋ ਫੋਨ ਤੇ ਕਿਹਾ, ਧਮਕਾਇਆ, ਡਰਾਇਆ, ਇਸ ਢਾਬੇ ਮਾਲਕ ਦੇ ਬਿਆਨ ਅਨੁਸਾਰ ਉਹ ਕੰਮ ਉਹਨਾਂ ਨੇ ਕੀਤਾ, ਆ ਕੇ ਉਸ ਨੂੰ ਕੁੱਟਿਆ। ਹਾਲਾਂਕਿ ਇਸ ਸਭ ਦੌਰਾਨ ਉਸ ਢਾਬੇ ਮਾਲਕ ਨੇ ਵੀ ਆਪਣੀ ਸਮਝਦਾਰੀ ਦਿਖਾਉਂਦੇ ਆਪਣੇ ਆਪ ਨੂੰ ਬਚਾਇਆ, ਪਰ ਉਸ ਦੇ ਸਟਾਫ ਦੀ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਹੋਈ ਹੈ। ਆਓ ਸੁਣਦੇ ਹਾਂ ਕਿ ਅਸਲ ਦੇ ਵਿੱਚ ਸਾਰਾ ਮਸਲਾ ਜੁੜਿਆ ਕਿਵੇਂ ਹੋਇਆ।
ਭਾਜੀ, ਕੀ ਨਾਮ ਕੀ ਤੁਹਾਡਾ ਜੀ?
ਮੇਰਾ ਜੀ ਵਰੁਣ ਸ਼ਰਮਾ।
ਕੀ ਗੱਲ ਹੋਈ?
ਸਰ ਕੁਛ ਨਹੀਂ, ਥੋੜ੍ਹੇ ਦਿਨ ਪਹਿਲਾਂ ਮੈਨੂੰ ਹਰਾਸਮੈਂਟ ਦੀ ਕਾਲਸ ਆ ਰਹੀਆਂ ਸੀਗੀ ਕਿ ਤੈਨੂੰ ਮੈਂ ਮਾਰਨਾ ਕੁੱਟਣਾ, ਠੀਕ ਹੈ। ਸਾਡੀ ਆਪਸ 'ਚ ਸ਼ਰਾ- ਉਹ ਮੁੰਡੇ ਦੀ ਨਾ ਸ਼ਰਾਬ ਪੀ ਕੇ ਇੱਥੇ ਮੇਰੇ ਨਾਲ ਬਹਿਸ ਹੋਈ ਸੀ, ਸੰਨੀ ਦੱਤ ਮੁੰਡਾ ਆ, ਠੀਕ ਹੈ। ਉਹਦੇ ਨਾਲ ਉਹਦੇ ਕੁਝ ਭਰਾ ਭਰੂ ਨੇ, ਉਹ ਸਾਰਿਆਂ ਨੇ ਉਹ ਘਰ ਗੱਲ ਹੋਈ, ਉਹਦੇ ਫਾਦਰ ਸਾਹਿਬ ਨਾਲ ਸਾਰਿਆਂ ਨਾਲ ਗੱਲ ਹੋਈ। ਉਹ ਕਹਿੰਦੇ ਨਹੀਂ ਅਸੀਂ ਮਤਲਬ ਨਹੀਂ ਬਿਠਾ ਕੰਪਰੋਮਾਈਜ਼ ਨਹੀਂ ਕਰਨਾ।
ਕੰਪਰੋਮਾਈਜ਼ ਨਹੀਂ ਕਰਨਾ।
ਅਸੀਂ ਕਿਹਾ ਠੀਕ ਹੈ। ਮੈਨੂੰ ਫੋਨ ਕਰਕੇ ਰੋਜ਼ ਹੀ, ਕੱਲ੍ਹ ਵੀ ਪਰਸੋਂ ਵੀ, ਤੇਰਾ ਕੰਮ ਪਾਉਣਾ ਹੈ, ਤੈਨੂੰ ਮਾਰਨਾ ਹੈ, ਤੈਨੂੰ ਮਾਰ ਦੇਣਾ ਵਾ, ਇਹ ਹੈ ਉਹ ਹੈ। ਆਪਾਂ ਨਹੀਂ ਗੌਰ ਕੀਤਾ, ਠੀਕ ਹੈ ਨਾ। ਅੱਜ ਸਾਰੇ ਇਹ ਪੰਜ ਛੇ ਮੁੰਡੇ ਆ ਗਏ, ਮੈਂ ਇਕੱਲਾ ਇੱਥੇ ਬੈਠ ਖੜਾ ਸੀਗਾ ਤੇ ਆ ਕੇ ਮੇਰੇ ਉੱਤੇ ਦਾਤ ਮਾਰਿਆ, ਠੀਕ ਹੈ। ਮੈਂ ਅੰਦਰ ਨੂੰ ਹੋਇਆ ਤੇ ਮੇਰੇ ਸਟਾਫ ਦੇ ਵਰਕਰਸ ਨੂੰ ਸਾਰਾ ਉਹਨਾਂ ਨੇ ਮਤਲਬ ਮਾਰ ਕੇ ਨੱਕ ਨੂੰ ਸਾਰਾ ਪਾੜ ਦਿੱਤਾ।
ਮੁੰਡੇ ਪਛਾਣ ਚ ਹੈ ਤੁਹਾਡੀ?
ਕੁਛ ਸੀਸੀਟੀਵੀ ਦੇਤੀ ਹੈ, ਸੀਸੀਟੀਵੀ ਦੇਤੀ ਹੈ ਤੇ ਦੇਖ ਖੋਲ ਕੇ ਉਹ ਫਿਰ ਪਤਾ ਤੁਹਾਨੂੰ ਦੱਸ ਦਾਂਗੇ।
ਬੇਟੇ ਅੱਗੇ ਅੱਗੇ
ਕਿੱਥੇ ਰਹਿੰਦੇ, ਕਿੱਥੇ ਤੁਸੀਂ?
ਅਸੀਂ ਅ, ਘੋਦੀਆਂ ਮਹੱਲੇ ਗੁਲਾਬ ਚੌਂਕ।
ਤੇ ਇਹਨਾਂ ਨਾਲ ਕੋਈ ਪੁਰਾਣੀ ਰੰਜਿਸ਼ ਸੀ ਤੁਹਾਡੀ?
ਕੋਈ ਬਹਿਸ ਵਸਈਆ ਹੋਈ ਸੀ ਸ਼ਰਾਬ ਪੀ ਕੇ ਇੱਥੇ ਮੇਰੇ ਉੱਤੇ ਉਹ ਮੁੰਡੇ ਨੇ ਮਿਸਬਿਹੇਵ ਕੀਤਾ ਸੀਗਾ ਦੁਕਾਨ ਤੇ ਮੇਰੀ, ਬਸ ਅ, ਸ਼- ਅ, ਉਹ ਆਪਸ 'ਚ ਬਹਿਸ ਵਸਈਆ ਹੋਈ ਹੈ।
ਅੱਛਾ,
ਉਹ ਉਹ ਗੱਲ ਦਾ ਉਸ ਬੰਦੇ ਨੇ ਇੱਥੇ ਅ, ਅ,
ਤੇ ਜਿਹੜੇ ਮੁੰਡੇ ਤੁਹਾਨੂੰ ਜਾਣ ਪਛਾਣ, ਉਹ ਕਿੱਥੇ ਰਹਿੰਦੇ?
ਨਹੀਂ, ਉਹ ਨਹੀਂ ਪਤਾ ਨਹੀਂ ਸਰ ਆਪਾਂ ਨੂੰ,
ਜਿਨ੍ਹਾਂ ਨੇ ਭੇਜਿਆ ਉਹ ਪਤਾ
ਤੇ ਪੁਲਿਸ
ਉਹ ਉਹਨਾਂ ਨੂੰ ਸਭ ਪਤਾ ਆ।
ਸਾਨੂੰ, ਉਹਨਾਂ ਦੇ ਘਰ ਪਤਾ ਆ। ਉਹ ਸੰਨੀ ਦੱਤ ਤੇ ਉਹਦੇ ਛੋਟਾ ਭਰਾ ਨਾਲ ਤੇ ਉਹਦੀ ਭੂਆ ਦਾ ਮੁੰਡਾ ਤੇ ਉਹਦਾ ਨਾਂ।
ਤੇ ਪੁਲਿਸ ਨੂੰ ਇਨਫੋਰਮ ਕਰਤਾ ਤੁਸੀਂ?
ਹਾਂਜੀ।
ਬੱਸ ਸਟੈਂਡ ਜਲੰਧਰ ਦਾ ਵੱਡਾ ਬੱਸ ਸਟੈਂਡ ਹੈ, ਉਸ ਦੇ ਨਜ਼ਦੀਕ ਕਈ ਦੁਕਾਨਾਂ ਨੇ, ਬਿਜ਼ੀ ਮਾਰਕੀਟ ਰਹਿੰਦੀ ਹੈ। ਹੋਲੀ ਵਾਲੇ ਦਿਨ ਦੀ ਸ਼ਾਮ ਦੀ ਗੱਲ ਹੈ, ਜਿਸ ਤਰੀਕੇ ਨਾਲ ਇਹ ਸਾਰਾ ਹਮਲਾ ਹੁੰਦਾ। ਹੁਣ ਸਵਾਲ ਇਹ ਹੈ ਕਿ ਜਦੋਂ ਪੁਲਿਸ ਸ਼ਹਿਰ ਦੇ ਵਿੱਚ ਗਸ਼ਤ ਕਰਦੀ ਹੈ, ਲਗਾਤਾਰ ਹਰ ਪਾਸੇ ਨਜ਼ਰ ਰੱਖਦੀ ਹੈ, ਲਗਾਤਾਰ ਚੱਪੇ ਚੱਪੇ ਦੇ ਉੱਤੇ ਪੁਲਿਸ ਵੱਲੋਂ ਪੈਦਲ ਮਾਰਚ ਕੱਢੇ ਜਾਂਦੇ ਨੇ, ਫਿਰ ਵੀ ਅਜਿਹੀਆਂ ਵਾਰਦਾਤਾਂ ਵਾਪਰਨੀਆਂ, ਉਹ ਵੀ ਬੱਸ ਸਟੈਂਡ ਦੇ ਨਜ਼ਦੀਕ, ਜਿਹੜਾ ਇੱਕ ਵੱਡਾ ਇਲਾਕਾ, ਇਹ ਵੀ ਨਹੀਂ ਕਹਿ ਸਕਦੇ ਕਿ ਗਲੀਆਂ ਨੇ ਜਾਂ ਫਿਰ ਲੁਕਵਾਂ ਇਲਾਕਾ ਹੈ, ਸ਼ਰੇਆਮ ਓਪਨ ਇਲਾਕਾ ਹੈ, ਉੱਥੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇਣਾ। ਤਾਂ ਹੁਣ ਇਸ ਮਾਮਲੇ ਵਿੱਚ ਪੁਲਿਸ ਕੀ ਕਾਰਵਾਈ ਕਰਦੀ ਹੈ, ਇਸ ਤੇ ਨਜ਼ਰ ਬਣੀ ਰਹੇਗੀ। Bureau report, can Tv Punjabi.